ਦੋਸਤੋ, ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਮਦਦ ਵਾਸਤੇ ਬਹੁਤ ਸਾਰੇ ਸਮਾਜ ਸੇਵੀ ਲੋਕ ਤੇ ਰਾਜਨੀਤਿਕ ਪਾਰਟੀਆਂ ਵੀ ਪਹੁੰਚ ਰਹੀਆਂ ਨੇ। ਜਿਹੜੇ ਤਾਂ ਸਮਾਜ ਸੇਵੀ ਲੋਕ ਨੇ, ਉਹ ਤਾਂ ਬਿਨਾਂ ਕਿਸੇ ਲੋਗੋ ਤੋਂ, ਬਿਨਾਂ ਕਿਸੇ ਨਿਸ਼ਾਨ ਤੋਂ, ਬਿਨਾਂ ਕਿਸੇ ਝੰਡੇ ਤੋਂ ਉਹ ਜਾ ਰਹੇ ਹੈ, ਕਿਉਂਕਿ ਉਹ ਸਮਾਜ ਸੇਵੀ ਨੇ। ਦਵਾਈਆਂ ਵੰਡ ਰਿਹਾ ਕੋਈ, ਕੋਈ ਹਰਾ ਚਾਰਾ ਵੰਡ ਰਿਹਾ, ਕੋਈ ਕੁਛ ਕਰ ਰਿਹਾ, ਕਰ ਰਹੇ ਹੈ। ਪਰ ਜਿਹੜੇ ਰਾਜਨੀਤਿਕ ਲੋਕ ਆ, ਉਹ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣਗੀਆਂ, ਮੈਂ ਵੀ ਵੇਖੀਆਂ ਕਿ ਕਈ ਪਾਰਟੀਆਂ ਵਾਲੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਪਣੀ ਪਾਰਟੀ ਦਾ ਚੋਣ ਨਿਸ਼ਾਨ ਲਾ ਕੇ, ਚੋਣ ਨਿਸ਼ਾਨ ਲਾ ਕੇ ਟਰਾਲੀ ਦੇ ਉੱਤੇ, ਟੈਂਪੂ ਦੇ ਉੱਤੇ, ਕਿਸੇ ਟਰੱਕ ਦੇ ਉੱਤੇ ਪਾਰਟੀ ਦਾ ਚੋਣ ਨਿਸ਼ਾਨ ਉੱਤੇ ਲੱਗਿਆ ਹੁੰਦਾ ਹੈ, ਜਿਵੇਂ ਕੋਈ ਵੋਟਾਂ ਦਾ ਮੌਸਮ ਹੋਵੇ। ਯਾਨੀ ਇਹ ਜਿਹੜਾ ਔਖ ਦੇ ਵੇਲੇ ਵੀ ਰਾਜਨੀਤੀ ਕਰਨੀ ਹੈ, ਇਹ ਬੇਹੱਦ ਮਾੜੀ ਹੈ। ਤੇ ਚੋਣ ਨਿਸ਼ਾਨ ਜਦੋਂ ਦਿਖਾਉਣ ਦਾ ਵੇਲਾ ਆਊਗਾ, ਭਾਈ ਤੁਸੀਂ ਚੋਣ ਨਿਸ਼ਾਨ ਦਿਖਾ ਲਿਓ। ਇਹ ਵੇਲਾ ਤਾਂ ਬਹੁਤ ਔਖਾ ਵੇਲਾ ਹੈ। ਲੋਕਾਂ ਲੋਕਾਂ ਦੇ ਘਰ ਰੁੜ ਗਏ, ਪਸ਼ੂ ਰੁੜ ਗਏ, ਫਸਲਾਂ ਰੁੜ ਗਈਆਂ, ਬੰਦੇ ਰੁੜ ਗਏ, ਜਾਨੀ ਮਾਲੀ ਨੁਕਸਾਨ ਹੋ ਗਿਆ ਵੱਡੇ ਪੱਧਰ ਦੇ ਉੱਤੇ। ਤੇ ਅਸੀਂ ਇਹ ਸਹਾਇਤਾ ਦੇ ਨਾਂ ਦੇ ਉੱਤੇ ਜੇ ਰਾਜਨੀਤੀ ਕਰੀਏ ਤੇ ਆਪਣੀ ਰਾਜਨੀਤਿਕ ਪਾਰਟੀ ਦਾ ਚੋਣ ਨਿਸ਼ਾਨ ਉਹਨਾਂ ਨੂੰ ਦਿਖਾਈਏ, ਤਾਂ ਇਹ ਬੇਹੱਦ ਮਾੜੀ ਗੱਲ ਹੈ, ਚੰਗੀ ਗੱਲ ਨਹੀਂ ਹੈ। ਤੇ ਜੇ ਚੋਣ ਨਿਸ਼ਾਨ ਦੀ ਗੱਲ ਹੀ ਕਰਨੀ ਹੈ, ਤਾਂ ਫਿਰ ਜਿਹੜਾ ਦੁਖੀ ਲੋਕਾਂ ਦਾ ਚੋਣ ਨਿਸ਼ਾਨ ਹੁੰਦਾ ਹੈ, ਉਹ ਚੋਣ ਨਿਸ਼ਾਨ ਤੇ ਕਿਸੇ ਨੇ ਅੱਜ ਤੱਕ ਦੇਖਿਆ ਨਹੀਂ ਹੈ। ਪਾਤਰ ਸਾਹਿਬ ਜਿਹੜੇ ਸਾਡੇ ਮਹਾਨ ਸਾਡੇ ਕਵੀ ਹੋਏ ਨੇਗੇ ਡਾਕਟਰ ਸੁਰਜੀਤ ਪਾਤਰ, ਉਹਨਾਂ ਦੀ ਕਵਿਤਾ ਦੀਆਂ ਦੋ ਲਾਈਨਾਂ ਬੋਲ ਕੇ ਮੈਂ ਗੱਲ ਬੰਦ ਕਰਨੀ ਚਾਹੁੰਦਾ। ਜਿਹੜਾ ਦੁਖੀ ਲੋਕਾਂ ਦਾ ਚੋਣ ਨਿਸ਼ਾਨ ਹੈ, ਉਹ ਕੀ ਹੈ? ਪਾਤਰ ਸਾਹਿਬ ਲਿਖਦੇ ਹੈ ਕਿ ਕਿਸੇ ਦੀ ਤੱਕੜੀ, ਕਿਸੇ ਦਾ ਪੰਜ, ਕਿਸੇ ਦਾ ਤੀਰ ਕਮਾਨ, ਸਾਡੀ ਅੱਖ ਚੋਂ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ, ਸਾਡੀ ਅੱਖ ਚੋਂ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ। ਭਾਈ ਸਾਡਾ ਚੋਣ ਨਿਸ਼ਾਨ ਹੈ ਜਿਹੜਾ ਦੁਖੀ ਲੋਕਾਂ ਦਾ, ਜਿਹੜੇ ਉੱਜੜ ਗਏ ਆ ਕਦੇ ਹੜ੍ਹਾਂ ਦੀ ਮਾਰ ਕਰਕੇ, ਕਦੇ ਲੜਾਈਆਂ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਲੜਾਈਆਂ ਲੱਗਦੀਆਂ ਉਦੋਂ ਬਾਰ-ਬਾਰ ਉੱਜੜਦੇ ਹਾਂ ਅਸੀਂ ਬਾਰਡਰ ਦੇ ਲੋਕ ਖਾਸ ਕਰਕੇ। ਸਾਡਾ ਚੋਣ ਨਿਸ਼ਾਨ ਤੇ ਸਾਡੀ ਅੱਖ ਚੋਂ ਡਿੱਗਦਾ ਹੰਝੂ ਹੈ। ਇਹ ਵੀ ਵੇਖ ਲਓ ਕਿਤੇ ਆਪਦਾ ਚੋਣ ਨਿਸ਼ਾਨ ਸਾਨੂੰ ਦਿਖਾ ਰਹੇ ਹੋ, ਉਹ ਵੀ ਔਖ ਦੇ ਵੇਲੇ। ਮਿਹਰਬਾਨੀ ਕਰੋ ਇਸ ਗੱਲ ਦੇ ਉੱਤੇ, ਇਸ ਗੱਲ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਚੋਣ ਨਿਸ਼ਾਨ ਦਿਖਾਉਣ ਦਾ ਵੇਲਾ ਜਦੋਂ ਆਊਗਾ ਜ਼ਰੂਰ ਦਿਖਾਇਓ। ਇਹ ਗੱਲ ਮੈਨੂੰ ਚੁਭੀ ਸੀ, ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ। ਤੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ Megh Raj Ralla YouTube channel ਹੈ ਜਿਹੜਾ, ਉਹਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।